ਜਿਹੜੀ ਮੀਟਿੰਗ ਆ, ਸਾਡੇ ਜਿਹੜੇ ਪ੍ਰਧਾਨ ਜੀ ਜੈਚੰਦ ਬੇਵਾਲ ਜੀ, ਸਾਡੇ ਜਿਹੜੇ ਯੂਥ ਦੇ ਪ੍ਰਧਾਨ ਹਰਵਿੰਦਰਪਾਲ ਹਨੀ ਜੀ, ਸਾਡੇ ਜਿਹੜੇ ਚੌਧਰੀ ਸਾਹਿਬ ਹੰਸਰਾਜ ਜੀ ਦੀ ਰਹਿਨੁਮਾਈ ਹੇਠ ਹੋਈ ਆ। ਅੱਜ ਦੀ ਜਿਹੜੀ ਮੀਟਿੰਗ ਵਿੱਚ ਪ੍ਰਜਾਪਤ ਸਮਾਜ ਜਿਹੜਾ ਸੇਵਾ ਸੇਵਾ ਸੁਸਾਇਟੀ ਦਾ ਜਿਹੜਾ ਗਠਨ ਹੋਇਆ ਹੈ, ਗਠਨ ਦਾ ਮੇਨ ਕਾਰਨ ਇਹੀ ਆ ਵੀ ਸਮਾਜ ਦੀ ਜਿਹੜੀ ਸੇਵਾ, ਜਿਹੜੀ ਸਮਾਜ ਦੀ ਸੇਵਾ ਦੇ ਪ੍ਰਤੀ ਜਿਨ੍ਹਾਂ ਦੀ ਭਾਵਨਾ ਹੈਗੀ ਆ, ਉਹ ਜਿਹੜੇ ਮੈਂਬਰ ਸਾਹਿਬਾਨ ਆ ਉਹ ਇਕੱਠੇ ਕੀਤੇ ਗਏ ਆ, ਇੱਕ ਪਲੇਟਫਾਰਮ 'ਤੇ ਇਕੱਠੇ ਕੀਤੇ ਗਏ ਆ। ਉਹਨਾਂ ਦੀ ਜਿਹੜੀ ਮਾਰਗਦਰਸ਼ਨ ਦੇ ਅਕੋਰਡਿੰਗ, ਉਹਨਾਂ ਦੀ ਜਿਹੜੇ ਓਪੀਨੀਅਨ ਦੇ ਅਕੋਰਡਿੰਗ ਅੱਗੇ ਅੱਗੇ ਜਿਹੜਾ ਸਮਾਜ ਦੇ ਜਿਹੜੇ ਵੈਲਫੇਅਰ ਦੇ ਲਈ ਕੰਮ ਕੀਤੇ ਜਾਣਗੇ। ਅੱਜ ਦੀ ਮੀਟਿੰਗ 'ਚ ਸਾਡੇ ਜਿਹੜੇ ਯੂਥ ਪ੍ਰਧਾਨ ਹਰਵਿੰਦਰਪਾਲ ਹਨੀ ਜੀ ਵੱਲੋਂ ਸਾਡੇ ਜਿਹੜੇ ਇੱਕ ਵਾਈਸ ਪ੍ਰੈਜ਼ੀਡੈਂਟ, ਬੜਾ ਹੀ ਯੁਵਾ ਜਿਹੜਾ ਲੜਕਾ ਹੈ ਵਿੱਕੀ ਵਰਮਾ ਜੀ, ਉਹਨਾਂ ਨੂੰ ਯੂਥ ਦਾ ਜਿਹੜਾ ਪ੍ਰੈਜ਼ੀਡੈਂਟ ਆ, ਵਾਈਸ ਪ੍ਰੈਜ਼ੀਡੈਂਟ ਆ, ਅਨਾਉਂਸ ਕੀਤਾ ਗਿਆ। ਇਸ ਦੇ ਨਾਲ ਨਾਲ ਹੀ ਜਿਹੜੇ ਸਾਡੇ ਸਮਾਜ ਦੇ ਉੱਘੇ ਸਮਾਜ ਸੇਵੀ ਆ, ਸਮਾਜ 'ਚ ਵਿਚਰਦੇ ਆ, ਸਾਡੇ ਜਿਹੜੇ ਰਿਪੋਰਟਰ ਸਾਹਿਬ ਆ ਦਲੀਪ ਕੁਮਾਰ ਜੀ, ਉਹਨਾਂ ਦੇ ਜਿਹੜੇ ਵੱਡੇ ਭਾਈ ਰਾਜਕੁਮਾਰ ਰਾਜੂ ਜੀ, ਦੈਨਿਕ ਜਾਗਰਣ ਦੇ ਜਿਹੜੇ ਸੀਨੀਅਰ ਪੱਤਰਕਾਰ ਆ, ਉਹਨਾਂ ਨੂੰ ਜਿਹੜਾ ਮੀਡੀਆ ਇੰਚਾਰਜ ਦਾ ਜਿਹੜਾ ਅਸੀਂ ਜ਼ਿੰਮੇਵਾਰੀ ਸੌਂਪੀ ਆ। ਸੋ ਅੱਜ ਦੀ ਜਿਹੜੀ ਮੀਟਿੰਗ ਆ, ਸਾਡੀ ਜਿਹੜੀ ਮੀਟਿੰਗ 'ਚ ਖਾਸ ਤੌਰ 'ਤੇ ਸਾਡੇ ਜਿਹੜੇ ਸੀਨੀਅਰ ਮੈਂਬਰ ਆ ਧਰਮਵੀਰ ਭਾਰਤੀ ਜੀ ਪਹੁੰਚੇ ਆ, ਸਾਡੇ ਜਿਹੜੇ ਮੁਰਾਰੀ ਲਾਲ ਜੀ ਪਹੁੰਚੇ ਆ, ਓਮ ਪ੍ਰਕਾਸ਼ ਜੀ ਪਹੁੰਚੇ ਆ। ਹਰਵਿੰਦਰਪਾਲ ਜੀ ਦੀ ਰਹਿਨੁਮਾਈ ਹੇਠ ਬਹੁਤ ਵੱਡੀ ਗਿਣਤੀ 'ਚ ਜਿਹੜਾ ਯੂਥ ਪਹੁੰਚਿਆ ਹੈ। ਸੋ ਸਾਰਿਆਂ ਦੇ ਜਿਹੜੇ ਵਿਚਾਰ ਵਟਾਂਦਰੇ ਹੋਏ ਆ ਤੇ ਉਹਨਾਂ ਨੂੰ ਇਸ ਤਰ੍ਹਾਂ ਦੀ ਜਿਹੜੀਆਂ ਅਹੁਦੇਦਾਰੀਆਂ ਅਸੀਂ ਅਨਾਉਂਸ ਕੀਤੀਆਂ। ਆਉਣ ਵਾਲੇ ਸਮੇਂ ਵਿੱਚ ਜਿਹੜੇ ਵੀ ਯੋਗ ਮੈਂਬਰ ਆ, ਸਮਾਜ ਸੇਵਾ ਦੇ ਜਿਹੜੇ ਇੰਟਰਸਟਡ ਆ, ਉਹਨਾਂ ਨੂੰ ਹੋਰ ਵੀ ਜਿਹੜੀਆਂ ਜ਼ਿੰਮੇਵਾਰੀਆਂ ਸੌਂਪੀਆਂ ਜਾਣਗੀਆਂ। ਸੁਸਾਇਟੀ ਹਰ ਇੱਕ ਮਹਿ ਹਰ ਇੱਕ ਜਿਹੜੀ ਬਰਾਦਰੀ ਆ, ਹਰ ਇੱਕ ਸਮਾਜ ਆਪਣੀ ਜਿਹੜੀ ਕੋਈ ਵਿਚਾਰਧਾਰਾ ਦੀ ਆਪਣੀ ਇੱਕ ਸੁਸਾਇਟੀ ਬਣਾ ਸਕਦਾ। ਵੀ ਸਾਡੀ ਜਿਹੜੀ ਵਿਚਾਰਧਾਰਾ ਦੇ ਅਕੋਰਡਿੰਗ ਅਸੀਂ ਜਿਹੜੀ ਆਪਦੀ ਵਿਚਾਰ ਵੀ ਇੱਕ ਸੁਸਾਇਟੀ ਜਿਹੜੀ ਬਣਾਈ ਆ, ਉਸ ਜਿਹੜੀ ਸੁਸਾਇਟੀ ਆ ਉਹਦੇ ਆਪ ਦੇ ਹੀ ਇੱਕ ਜਿਹੜੇ ਏਮ ਆ, ਉਹਦੇ ਅਕੋਰਡਿੰਗ ਅਸੀਂ ਜਿਹੜਾ ਕੰਮ ਕਰਾਂਗੇ। ਸਾਡਾ ਜਿਹੜਾ ਸੁਸਾਇਟੀ ਦਾ ਮੇਨ ਜਿਹੜਾ ਏਮ ਆ, ਟੀਚਾ ਆ, ਉਹ ਮੈਡੀਕਲ ਆ ਜਾਂ ਫਿਰ ਜਿਹੜਾ ਐਜੂਕੇਸ਼ਨ ਆ। ਸਾਡੇ ਕੋਲ ਜਿੰਨਾ ਵੀ ਅਸੀਂ ਸਮਾਜ ਦੀ ਸੇਵਾ ਕਰ ਸਕਦੇ ਹਾਂ, ਜੇ ਕੋਈ ਮੈਡੀਕਲ ਹੈਲਪ ਵਾਲਾ ਆਉਂਦਾ ਹੈ ਤਾਂ ਬਿਨਾਂ ਕਿਸੇ ਦੇਰੀ ਤੋਂ ਸਾਰੇ ਹੀ ਸਮਾਜ ਦੇ ਮੈਂਬਰ ਸਾਹਿਬਾਨਾਂ ਦੇ ਸਹਿਯੋਗ ਨਾਲ ਉਹਦੀ ਅਸੀਂ ਮਦਦ ਕਰਾਂਗੇ। ਇਸੇ ਤਰ੍ਹਾਂ ਜਿਹੜੇ ਬੱਚੇ ਹੋਣਹਾਰ ਆ, ਜਿਹੜੇ ਵੈਲ ਐਜੂਕੇਟਡ ਆ, ਜਿਹੜੇ ਹਾਇਰ ਐਜੂਕੇਸ਼ਨ ਲੈਣਾ ਚਾਹੁੰਦੇ ਆ, ਪਰ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਕਾਰਨ ਉਹ ਆਪਦੀ ਜਿਹੜੀ ਪੜ੍ਹਾਈ ਆ ਕੰਟੀਨਿਊ ਨਹੀਂ ਕਰ ਸਕਦੇ, ਤਾਂ ਇਸ ਤਰ੍ਹਾਂ ਦੇ ਬੱਚੇ ਆ ਜਿਹੜਾ ਸੁਸਾਇਟੀ ਨਾਲ ਤਾਲਮੇਲ ਕਰ ਸਕਦੇ ਆ। ਸਾਰੇ ਹੀ ਸਮਾਜ ਦੇ ਸਹਿਯੋਗ ਨਾਲ ਅਸੀਂ ਜਿੰਨਾ ਵੀ ਆ ਉਹਨਾਂ ਨੂੰ ਸਹਿਯੋਗ ਦੇਵਾਂਗੇ ਤੇ ਜਿਹੜੀ ਹਾਇਰ ਐਜੂਕੇਸ਼ਨ 'ਚ ਉਹਨਾਂ ਲਈ ਜਿਹੜਾ ਅਸੀਂ ਮਦਦ ਕਰਾਂਗੇ।
ਮੈਂ ਜੀ ਪ੍ਰਜਾਪਤ ਸਮਾਜ ਸੇਵਾ ਸੁਸਾਇਟੀ ਦਾ ਪ੍ਰਧਾਨ ਜੈਚੰਦ ਬੇਵਾਲ, ਕਿ ਅਸੀਂ ਇਹ ਪ੍ਰਜਾਪਤ ਸਮਾਜ ਸੇਵਾ ਸੁਸਾਇਟੀ ਸਮਾਜ ਦੇ ਕੰਮਾਂ ਵਾਸਤੇ ਬਣਾਈ ਹੈ, ਜਿਹਦੇ ਵਿੱਚ ਸਾਡੇ ਆਪਣੇ ਬੱਚੇ ਜਿਹੜੇ ਪੜ੍ਹ ਰਹੇ ਹੈ, ਚੰਗੇ ਪੜ੍ਹ ਲਿਖ ਰਹੇ ਹੈ, ਉਹਨਾਂ ਦੀ ਸਹਾਇਤਾ ਕਰਨ ਵਾਸਤੇ, ਜਾਂ ਜਿਹੜੇ ਬੱਚੇ ਆਪਣੇ ਕੋਈ ਕੰਮ ਕਾਰ ਚੰਗ- ਚੰਗਾ ਕਰਨਾ ਚਾਹੁੰਦੇ ਹੈ, ਪੱਖੋਂ ਅਹ, ਕਿਸੇ ਪੱਖੋਂ ਕਮਜ਼ੋਰ ਹੈ, ਉਹਦੀ ਹੈਲਪ ਕਰਨ ਵਾਸਤੇ।
ਤੁਸੀਂ ਐਂ ਕਰੋ, ਮੈਂ ਨਾ ਇੱਕ ਪਹੁੰਚਣ ਲੱਗਾ ਲੱਦੀ ਹੋਟਲ ਕੋਲੇ ਨਾ ਢਾਬਾ ਹੈਗਾ।
ਬਾਕੀ ਅ, ਜਿਹੜੇ ਆਪਣੇ ਨੌਜਵਾਨ ਮੈਂਬਰ ਹੈਗੇ ਸਾਡੇ ਬਣੇ, ਯੂਥ ਦੇ ਮੈਂਬਰ ਬਣੇ ਹੈਗੇ ਆ, ਇਹ ਬੱਚੇ ਗਾਂਹ ਸ਼ਿਕਸ਼ਿਤ ਕਰਨਗੇ ਕਿ ਵੀ ਜਿਹੜਾ ਨ- ਨਸ਼ਾ ਅੱਜ ਕੱਲ੍ਹ ਚੱਲ ਰਿਹਾ ਉਹ ਤੋਂ ਰਹਿਤ ਬੱਚਿਆਂ ਨੂੰ, ਉਹਨਾਂ ਉਹ ਤੋਂ ਰਹਿਤ ਕਰਾਉਣਗੇ ਬੱਚਿਆਂ ਨੂੰ ਤੇ ਆਪ ਵੀ ਬ- ਨਸ਼ੇ ਤੋਂ ਰਹਿਤ ਰਹਿਤ ਰਹਿ ਬੇਰਹਿਤ ਰਹਿਣਗੇ ਮਤਲਬ।
ਪਹੁੰਚ ਕੇ ਚਲੋ ਕੋਈ ਗੱਲ ਨਹੀਂ, ਪਹੁੰਚ ਜਾਂਦਾ। ਠੀਕ ਹੈ ਜੀ, ਪਹੁੰਚ ਗਿਆ।
ਤੇ ਬਾਕੀ ਸਾਡੇ ਸਾਡੇ ਨਾਲ ਜਿੰਨੇ ਵੀ ਅ, ਸਮਾਜ ਦੇ ਬੰਦੇ ਤੁਰਨਗੇ, ਅਸੀਂ ਉਹਨਾਂ ਨਾਲ ਮਤਲਬ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ, ਹਰ ਦੁੱਖ ਦੁੱਖ ਸੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦੇਵਾਂਗੇ। ਬਸ ਮੈਂ ਇਹ ਕਹਿਣਾ ਚਾਹੁੰਦਾ ਕਿ ਵੀ ਦੇਖੋ, ਜਿਸ ਜਗ੍ਹਾ ਦੇ ਵਿੱਚ ਵੱਡੇ ਦਾ ਵੱਡੇ ਨੂੰ ਨਕਾਰਿਆ ਜਾਵੇ, ਉੱਥੇ ਫਿਰ ਛੋਟੇ ਅ, ਮ- ਵੱਡਿਆਂ ਦਾ ਕੰਮ ਰਹਿਣ ਦਾ ਵਿੱਚ ਕੋਈ ਮਕਸਦ ਮਕਸਦ ਨਹੀਂ ਹੁੰਦਾ। ਇਸ ਕਰਕੇ ਚੁੱਪ ਕਰਕੇ ਹੀ ਪਾਸੇ ਹੋ ਗਏ ਆ। ਬਾਕੀ ਜਿਹੜੇ ਕੰਮਕਾਰ ਹੋਣਗੇ, ਉਹੀ ਆਪਦਾ ਪਹਿਲੇ ਯੂਥ ਬਣਾਵਾ, ਆਪਣਾ ਕਮੇਟੀ ਕਾਇਮ ਕਰਾਂਗੇ, ਉਸ ਤੋਂ ਬਾਅਦ ਕੋਈ ਮਸਲੇ ਹੱਲ ਕਰਾਂਗੇ। ਮੈਂ ਅੱਠ ਸਾਲ ਤੱਕ ਪ੍ਰਧਾਨਗੀ ਕੀਤੀ ਹੈ। ਮੈਂ ਹਰ ਬੰਦੇ ਨਾਲ ਲੈ ਕੇ ਤੁਰਿਆ ਸੀਗਾ ਤੇ ਹਰ ਸਾਲ ਇੱਕ ਮੀਟਿੰਗ ਬੁਲਾਈ ਜਾਂਦੀ ਸੀ, ਜਿਹਦੇ ਵਿੱਚ ਹਿਸਾਬ ਕਿਤਾਬ ਦਿੱਤਾ ਜਾਂਦਾ ਸੀਗਾ, ਕਲੀਅਰ ਕੀਤਾ ਜਾਂਦਾ ਸੀਗਾ। ਜਿਸ ਜਿਸ ਤੋਂ ਬਾਅਦ ਮੈਂ ਬਾਰਾਂ ਤੇਰਾਂ ਤੋਂ ਬਾਅਦ ਮੈਂ ਛੱਡ ਕੇ ਗਿਆ। ਉਸ ਤੋਂ ਬਾਅਦ ਮਤਲਬ ਮੇਰੇ ਮਤਲਬ ਮੇਰੇ ਨਾਲ ਜ- ਜਦੋਂ ਤੋਂ ਮੈਂ ਅ, ਨਾਲ ਦੋ ਚਾਰ ਸਾਲ ਨਾਲ ਰਿਹਾ, ਉਹ 'ਚ ਕੋਈ ਹਿਸਾਬ ਕਿਤਾਬ ਨਹੀਂ, ਕੋਈ ਹੋਰ ਆਪਣੇ ਵਿੱਚ ਅ, ਕੋਈ ਮੀਟਿੰਗ ਨਹੀਂ, ਕੋਈ ਪੰਚਾਇਤ ਬੁਲਾਉਣ ਜੋ ਆਪਾਂ ਨੂੰ ਕੀ ਹਰਜ ਜੇ ਆਪਾਂ ਪੰਚਾਇਤ ਬੁਲਾ ਕੇ ਆਪਾਂ ਹਿਸਾਬ ਦਿੱਤਾ ਜਾਵੇ। ਜੇ ਆਪਾਂ ਕੋਈ ਕਮੀ ਨਹੀਂ ਹੈ ਤੇ ਆਪਾਂ ਨੂੰ ਕੀ ਦਿੱਕਤ ਕੀ ਆਉਂਦੀ ਹੈ? ਦੀਵਾਲੀ ਤੋਂ ਬਾਅਦ ਕੋਈ ਮੀਟਿੰਗ ਬੁਲਾਵਾਂਗੇ, ਉਹਦੇ ਵਿੱਚ ਕਮੀਆਂ ਕਮੀਆਂ ਪੇਸ਼ੀਆਂ ਸਾਰੇ ਮ- ਜਿੰਨੇ ਵੀ ਪ੍ਰਜਾਪਤ ਸਮਾਜ ਦੇ ਆ, ਉੱਥੇ ਰੱਖਣਗੇ ਆਪਦੀਆਂ ਤੇ ਉਹ ਕਮੀਆਂ ਆਪੇ ਆਪਣੇ ਸਾਹਮਣੇ ਆ ਜਾਣਗੀਆਂ। ਨਾ ਅਸੀਂ ਪਹਿਲਾਂ ਕਿਸੇ ਨਾਲ ਕੋਈ ਧੋਖਾਧੜੀ ਕਰਕੇ ਚੱਲੇ ਆ, ਨਾ ਕਿਸੇ ਨੂੰ ਅਸੀਂ ਨਕਾਰਿਆ ਹੈਗਾ। ਤੇ ਜੇ ਸਹੀ ਚੱਲੇ ਤਾਂ ਹੀ ਸਾਡੇ ਨਾਲ ਇਹਨੇ ਮੇਰੇ ਨਾਲ ਇਹ ਸਾਡੇ ਤਿੰਨ ਚਾਰ ਬੰਦਿਆਂ ਵਾਲੇ ਬੰਦੇ ਖੜੇ ਹੈਗੇ ਆ, ਜਿਹੜੇ ਕਿ ਯੂਥ ਸਾਡਾ ਹਰਵਿੰਦ ਹਾਨੀ ਜੀ ਹੈਗੇ ਆ ਕਿ ਵੀ ਆਏ ਆ, ਬਹੁਤ ਵਧੀਆ ਯੋਗਦਾਨ ਦੇ ਰਹੇ ਆ। ਕਿ ਵੀ ਇਹਦੇ ਵਿੱਚ ਅਸੀਂ ਮਤਲਬ ਜੇ ਸਹੀ ਸੀ ਤਾਂ ਹੀ ਨਾਲ ਆ ਕੇ ਜੁੜੇ, ਨਹੀਂ ਤਾਂ ਕਿਸੇ ਨੂੰ ਜੁੜਨਾ ਨਹੀਂ ਸੀਗਾ। ਹਾਲਾਂਕਿ ਮੈਂ ਤਾਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਮੈਨੂੰ ਪ੍ਰਧਾਨ ਨਾ ਬਣਾਇਆ ਜਾਵੇ, ਕਿਉਂਕਿ ਮੇਰੇ ਘਰ ਦੀਆਂ ਮਜਬੂਰੀਆਂ ਹੈ ਕਿ ਮੈਂ ਪ੍ਰਧਾਨ ਨਹੀਂ ਬਣ ਸਕਦਾ, ਲੇਕਿਨ ਧੱਕੇ ਨਾਲ ਮੈਨੂੰ ਪ੍ਰਧਾਨ ਬਣਾਇਆ ਕਿ ਵੀ ਜੇ ਮੇਰੇ 'ਚ ਕੋਈ ਕਮੀ ਨਹੀਂ ਮਹਿਸੂਸ ਕੀਤੀ ਇਹਨਾਂ ਨੇ ਤਾਂ ਹੀ ਮੈਨੂੰ ਪ੍ਰਧਾਨ ਬਣਾਇਆ। ਜੇ ਮੇਰੇ ਕੋਈ ਖਾਸੀਅਤ ਸੀ ਤਾਂ ਮੈਂ ਪ੍ਰਧਾਨ ਬਣਿਆ।
ਸਹੀ।
ਮੇਰਾ ਨਾਮ ਹੈ ਜੀ ਧਰਮਵੀਰ ਪ੍ਰਜਾਪਤੀ ਜੀ, ਔਰ ਪ੍ਰਜਾਪਤ ਸੇਵਾ ਸੁਸਾਇਟੀ ਵੱਲੋਂ ਇੱਕ ਛੋਟੇ ਸੱਦੇ ਤੇ ਇੱਕ ਮੀਟਿੰਗ ਸੱਦੀ ਗਈ ਸੀਗੀ ਜੀ, ਔਰ ਉਹ ਮੀਟਿੰਗ ਦੇ ਵਿੱਚ ਕੁਝ ਪ੍ਰਸਤਾਵ ਰੱਖੇ ਸੀਗੇ ਜੀ। ਸਾਡੇ ਜੋ ਸਮਾਜ ਦੇ ਕੁਝ ਲੋਕ, ਜਿਹੜੀ ਸਾਡੀ ਪਹਿਲਾਂ ਇੱਕ ਸਭਾ ਬਣੀ ਹੋਈ ਹੈ ਜੀ, ਉਸ ਸਭਾ ਦੇ ਸੰਬੰਧ ਦੇ ਵਿੱਚ ਕੁਝ ਸਾਡੇ ਸਮਾਜ ਦੇ ਇੱਕ ਅਨਹੋਣੀ ਘਟਨਾ ਹੋਈ ਔਰ ਉਸ ਘਟਨਾ ਦੇ ਸੰਬੰਧ ਦੇ ਵਿੱਚ ਉੱਥੇ ਸਾਡੇ ਸਮਾਜ ਦੇ ਲੋਕ ਪਹੁੰਚੇ ਨਹੀਂ। ਉਦੋਂ ਬਾਅਦ ਕੀ ਹੋਇਆ ਕਿ ਸਾਡੇ ਸਮਾਜ ਦੇ ਵਿੱਚ ਥੋੜ੍ਹੀ ਜਿਹੀ ਆਵਾਜ਼ ਉੱਠੀ ਆਵਾਜ਼ ਉੱਠੀ ਕਿ ਸਾਡੇ ਜਿਹੜੇ ਅਹੁਦੇਦਾਰ ਸਾਹਿਬਾਨ ਹੈ ਸਾਡੇ ਭਾਈਚਾਰੇ ਦੇ, ਸਾਡੇ ਸਮਾਜ ਦੇ, ਜਿਨ੍ਹਾਂ ਨੂੰ ਅਸੀਂ ਆਗੂ ਗਾਰੂ ਕਹਿ ਰਹੇ ਹਾਂ, ਉਹਨਾਂ ਨੇ ਕੀ ਕੀਤਾ ਕਿ ਉੱਥੇ ਇੱਕ ਉਹਨਾਂ ਨੇ ਆਪਣਾ ਰੋਲ ਨਿਭਾਇਆ ਇਸ ਕਰਕੇ ਕਿ ਉਹਨਾਂ ਨੇ ਫੰਡ ਨਹੀਂ ਦਿੱਤਾ। ਉਸ ਤੋਂ ਬਾਅਦ ਸਾਰੇ ਸਮਾਜ ਦੇ ਵਿੱਚ ਇਹਦੀ ਬੜੀ ਜ਼ੋਰਦਾਰ ਸ਼ਬਦਾਂ 'ਚ ਨਿੰਦਾ ਹੋਈ ਹੈ ਕਿ ਉਹਨਾਂ ਨੇ ਜਿਹੜੇ ਕੰਮ ਕੀਤਾ ਬਹੁਤ ਜ਼ਿਆਦਾ ਗਲਤ ਕੀਤਾ। ਇਸ ਕਰਕੇ ਅੱਜ ਸਾਰਿਆਂ ਨੇ ਇੱਕ ਫੈਸਲਾ ਲਿਆ ਵੀ ਅਸੀਂ ਜਿਹੜੇ ਪ੍ਰਜਾਪਤ ਸੇਵਾ ਸੁਸਾਇਟੀ ਹੈ, ਇਹ ਕਿ ਸੰਗਠਨ ਜਿਹੜਾ ਬਣਿਆ ਹੋਇਆ ਇਹ ਸਾਡੇ ਸਮਾਜ ਦੀ ਭਲਾਈ ਵਾਸਤੇ ਬਣਿਆ ਹੋਇਆ। ਜਿਸ ਤਰ੍ਹਾਂ ਕਿ ਐਡਵੋਕੇਟ ਵਰਮਾ ਜੀ ਨੇ ਦੱਸਿਆ, ਐਜੂਕੇਸ਼ਨ, ਹੈਲਥ ਸੰਬੰਧਿਤ ਔਰ ਵੀ ਜਿਹੜਾ ਸਾਡੀ ਸਮਾਜ ਦੀਆਂ ਜਿਹੜੀਆਂ ਕੋਈ ਕਮੀਆਂ ਰਹਿ ਗਈਆਂ, ਜਿਹੜੇ ਸਾਡੇ ਸਮਾਜ ਦੇ ਲੋਕ ਬੋਲ ਨਹੀਂ ਪਾ ਰਹੇ ਸੀਗੇ ਕਾਫੀ ਦੇਰ ਤੋਂ, ਜਿਹੜੇ ਜੈਚੰਦ ਨੇ ਦੱਸਿਆ ਜੀ ਮੇਰੀ ਟਰਮ ਦੇ ਵਿੱਚ ਮੈਂ ਇੰਨੇ ਸਾਲ ਪ੍ਰਧਾਨਗੀ ਕੀਤੀ। ਚਲੋ ਜੋ ਮੈਂ ਕਹਿੰਦਾ, ਜੋ ਸਮਾਜ ਦੇ ਵਿੱਚ ਜੋ ਪਹਿਲਾਂ ਜਿਨ੍ਹਾਂ ਨੇ ਜਿਹੜਾ ਆਪਣੇ ਆਪਣੇ ਟਰਮ 'ਚ ਜਿੰਨਾ ਕੰਮ ਕੀਤਾ, ਕਿਸੇ ਨੇ ਅੱਛਾ ਕੀਤਾ, ਕਿਸੇ ਨੇ ਥੋੜ੍ਹਾ ਕੀਤਾ, ਜ਼ਿਆਦਾ ਕੀਤਾ, ਅਸੀਂ ਠੀਕ ਰਿਹਾ। ਸਾਡਾ ਕਿਸੇ ਨਾਲ ਵੀ ਸਾਡਾ ਕਿਸੇ ਨਾਲ ਵੀ ਕੋਈ ਮਤਭੇਦ ਨਹੀਂ ਹੈ, ਸਾਡਾ ਸਿਰਫ ਵਿਚਾਰਾਂ ਦੀ ਲੜਾਈ ਹੈ। ਸਮਾਜ ਦੇ ਵਿੱਚ ਅਗਰ ਸਾਡੇ ਸਮਾਜ ਦੇ ਵਿੱਚ ਕਿਸੇ ਕਾਰਨਵਸ਼ ਅਗਰ ਸਮਾਜ ਕਿਤੇ ਗੁੰਮਰਾਹ ਕਰ ਰਹੇ ਸਾਡੇ ਲੋਕ, ਤੇ ਅਸੀਂ ਉਸ ਆਵਾਜ਼ ਨੂੰ ਉਠਾਉਣ ਵਾਸਤੇ ਸੇਵਾ ਪ੍ਰਜਾਪਤ ਸੇਵਾ ਸੁਸਾਇਟੀ ਜਿਹੜੀ ਹੈਗੀ ਹੈ, ਉਹਨਾਂ ਨੇ ਇੱਕ ਟੀਚਾ ਰੱਖਿਆ ਹੋਇਆ ਕਿ ਅਸੀਂ ਹੁਣ ਚੁੱਪ ਨਹੀਂ ਰਵਾਂਗੇ। ਸਾਡਾ ਜਿਹੜਾ ਯੁਵਾ ਵਰਗ ਹੈ, ਸਾਡੇ ਯੂਥ ਦੇ ਪ੍ਰਧਾਨ ਹਰਵਿੰਦਰ ਜੀ ਔਰ ਸਾਡੀ ਜਿਹੜੀ ਨਵੀਂ ਨਿਯੁਕਤੀ ਵਿੱਕੀ ਜੀ, ਯੁਵਾ ਮੋਰਚਾ ਅਧਿਅਕਸ਼, ਉਹਨਾਂ ਨੇ ਇੱਕ ਆਵਾਜ਼ ਉਠਾਈ ਹੈ ਕਿ ਅਸੀਂ ਹੁਣ ਕਿੰਨੀ ਦੇਰ ਅਸੀਂ ਚੁੱਪ ਰਵਾਂਗੇ। ਅੱਗੇ ਬੜਿਆਂ ਦੀ ਰਹਿਨੁਮਾਈ, ਸਾਡੇ ਜਿਹੜੇ ਸੀਨੀਅਰ ਲੀਡਰਸ਼ਿਪ ਸੀਗੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਅੱਗੇ ਕੰਮ ਕਰਦੇ ਸੀਗੇ। ਜਿਹੜੀ ਯੁਵਾ ਪੀੜ੍ਹੀ ਵੀ ਸੀਗੀ, ਨੌਜਵਾਨ ਸੀ ਸੀਗੇ, ਉਹਨਾਂ ਨੇ ਕੀ ਕੀਤਾ, ਸਾਡੇ ਸੀਨੀਅਰ ਪੱਤਰਕਾਰ ਰਾਜੂ ਜੀ ਆ, ਉਹਨਾਂ ਨੇ ਵੀ ਇੱਕ ਵਿਚਾਰ ਰੱਖੇ ਸੀਗੇ ਆਪਣੇ ਸੋਸ਼ਲ ਮੀਡੀਆ ਵਿੱਚ ਕਿ ਸੀਨੀਅਰ ਜਿਹੜੇ ਸਾਡੇ ਲੀਡਰਸ਼ਿਪ ਹੈ, ਉਹਨਾਂ ਦੀ ਤਾਂ ਅਣਦੇਖੀ ਵੈਸੇ ਹੀ ਇਹਨਾਂ ਨੇ ਕਰਤੀ ਵੀ ਇਹਨਾਂ ਨੇ ਆਪਣਾ ਮਨ ਮਰਜ਼ੀ ਨਾਲ ਟੀਚਾ ਰੱਖ ਲਿਆ ਵੀ ਅਸੀਂ ਜੋ ਚਾਹਾਂਗੇ ਉਹੀ ਹੋਏਗਾ। ਲੇਕਿਨ ਅੱਜ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਦੱਸਣਾ ਚਾਹੁੰਦਾ ਮੈਂ ਕਿ ਹੁਣ ਜਿਹੜੀ ਆਵਾਜ਼ ਹੈ, ਉਹਨਾਂ ਦੀ ਮਨਮਰਜ਼ੀ ਨਹੀਂ ਚੱਲਣ ਦੇਵਾਂਗੇ, ਚਾਹੇ ਉਹ ਧਰਮਸ਼ਾਲਾ ਹੈ, ਚਾਹੇ ਸਾਡੇ ਸਮਾਜ ਦਾ ਕੋਈ ਵੀ ਕਾਰਜਕ੍ਰਮ ਹੈ। ਅਗਰ ਨਵੀਂ ਨਿਯੁਕਤੀਆਂ ਹੋਣਗੀਆਂ, ਮੈਂ ਅੱਜ ਤੁਹਾਡੇ ਮੀਡੀਆ ਵਿੱਚ ਸਪੈਸ਼ਲ ਕਹਿ ਜਾ ਰਿਹਾ ਮੈਂ, ਅਗਰ ਨਵੀਂ ਪ੍ਰਧਾਨਗੀ ਚੋਣ ਹੋਏਗੀ, ਆਲ ਓਵਰ ਪ੍ਰਜਾਪਤ ਸਮਾਜ ਉਹਦੇ ਵਿੱਚ ਆਪਣਾ ਪੂਰਾ ਯੋਗਦਾਨ ਪਾਏਗਾ। ਅਗਰ ਬਾਈ ਹੁਣ ਅਸੀਂ ਕਿਸੇ ਕਹਿਣ ਤੇ ਕੋਈ ਪ੍ਰਧਾਨਗੀ ਨਹੀਂ ਦੇਵਾਂਗੇ, ਪ੍ਰਧਾਨ ਚੁਣਾਂਗੇ, ਪੂਰਾ ਪ੍ਰਜਾਪਤ ਸਮਾਜ ਚੁਣੇਗਾ, ਨਾ ਕਿ ਅਸੀਂ ਉਹ ਸਭਾ ਦੇ ਅਨੁਸਾਰ ਚੱਲਾਂਗੇ। ਸਾਡੀ ਅੱਗੇ ਵੀ ਮੇਰੀ ਇੱਕ ਆਵਾਜ਼, ਜਦੋਂ ਇੱਕ ਮੀਟਿੰਗ ਹੋਈ, ਮੈਂ ਮੇਰਾ ਹਮੇਸ਼ਾ ਇੱਕੋ ਹੀ ਮੁੱਦਾ ਰਿਹਾ ਕਿ ਇਹ ਕੋਈ ਦਸ ਬੰਦਿਆਂ ਦੀ ਬਰਾਦਰੀ ਨਹੀਂ ਹੈ, ਬਰਾਦਰੀ ਸਾਡੀ ਪੰਜ ਸੌ ਘਰ ਹੈ, ਪੰਜ ਸੌ ਘਰਾਂ ਦੇ ਆ ਅਸੀਂ, ਪੱਚੀ ਸੌ ਸਾਡੇ ਮੈਂਬਰ ਹੈ, ਪੱਚੀ ਸੌ ਮੈਂਬਰਾਂ 'ਚ ਹੀ ਪ੍ਰਧਾਨ ਚੁਣਿਆ ਜਾਵੇ। ਇਹ ਨਹੀਂ ਕਿ ਦਸ ਬੰਦੇ ਇਕੱਠੇ ਹੋਏ ਤੇ ਦਸ ਬੰਦੇ ਨੇ ਆਪਦਾ ਪ੍ਰਧਾਨ ਚੁਣ ਲਿਆ। ਸਾਡੇ ਜਿਹੜਾ ਕਿ ਸੀਨੀਅਰ ਸਾਡੀ ਲੀਡਰਸ਼ਿਪ ਸੀ, ਉਹਨਾਂ ਨੇ ਸਾਨੂੰ ਇੱਕ ਆਸ਼ੀਰਵਾਦ ਦਿੱਤਾ ਸੀਗਾ। ਪਹਿਲੀ ਟਰਮ ਯੁਵਾ ਮੋਰਚਾ ਦੀ ਮੈਂ ਆਪ ਦੀ ਸੰਭਾਲੀ ਸੀਗੀ ਜੀ। ਉਸ ਤੋਂ ਬਾਅਦ ਜਿਵੇਂ ਜਿਵੇਂ ਟਰਮ ਸਾਡੇ ਸਭਾ ਦੇ ਜਿੰਨੇ ਜਿਵੇਂ ਸੰਭਾਲਦੇ ਆਏ, ਚੱਲਦੇ ਰਹੇ, ਉਸ ਤੋਂ ਬਾਅਦ ਸਾਡੇ ਹੀ ਸਭਾ ਦੇ ਲੋਕ ਸਾਡੀ ਸਭਾ ਨੂੰ ਪਿੱਛੇ ਛੱਡ ਕੇ ਉਹਦੇ ਵਿੱਚ ਸਾਡੇ ਬਾਹਰਲੇ ਬੰਦੇ ਇਨਵੋਲਵ ਕਰਤੇ। ਬਾਹਰਲੇ ਬੰਦੇ ਇਨਵੋਲਵ ਕਰਕੇ ਉਹਨਾਂ ਨੂੰ ਸਨਮਾਨਿਤ ਸਨਮਾਨ ਦੇਣਾ ਜਾਂ ਸਾਡਾ ਭਾਈਚਾਰਾ ਨੂੰ ਉਹਨਾਂ ਦੇ ਮਗਰ ਲਾਣਾ। ਸਾਨੂੰ ਬੜਾ ਅਫਸੋਸ ਹੋ ਰਿਹਾ ਵਾ ਕਿ ਉਹ ਬੰਦਿਆਂ ਦੇ ਮਗਰ ਸਾਡਾ ਸਾਰਾ ਭਾਈਚਾਰਾ ਲਾਤਾ। ਕਿ ਸਾਡਾ ਸੰਗਠਨ, ਸਾਡਾ ਆਪਦਾ ਸਮਾਜ ਬਹੁਤ ਵੱਡਾ ਹੈ, ਸਾਡੇ ਆਪਦੇ ਸਮਾਜ ਦੇ ਪੜ੍ਹੇ ਲਿਖੇ ਸਾਡੇ ਸੀਨੀਅਰ ਪੱਤਰਕਾਰ ਹੈ, ਐਡਵੋਕੇਟ ਹੈ ਸਾਡੇ। ਅੱਜ ਮੈਂ ਬੜਾ ਮਾਣ ਫਖਰ ਨਾਲ ਕਰਦਾ, ਸਾਡੇ ਏਡੀ ਸਾਹਿਬ ਮੋਗਾ, ਉਹ ਵੀ ਸਾਡੇ ਸਮਾਜ ਨਾਲ ਸੰਬੰਧ ਰੱਖਦੇ ਆ। ਤੇ ਮੈਂ ਤਾਂ ਇਹ ਕਹਿ ਰਿਹਾ ਵੀ ਸਾਡੇ ਸਮਾਜ ਦੇ ਲੋਕਾਂ ਨੂੰ ਇਹ ਜਾਗਰਤੀ ਆਉਣੀ ਚਾਹੀਦੀ ਹੈ। ਸਾਡੇ ਸਮਾਜ ਦੇ ਯੁਵਾ ਪੜ੍ਹਿਆ ਲਿਖਿਆ ਹੋ ਗਿਆ ਵਾ, ਹੁਣ ਅੱਗੇ ਵਾਲੀ ਗੱਲ ਨਹੀਂ ਰਹੀ ਹੈ ਕਿ ਤੁਸੀਂ ਜਿਵੇਂ ਤੁਸੀਂ ਆਪ ਧੱਕੀ ਗਿਆ ਤੇ ਚਲਾਈ ਜਾਓਗੇ। ਪਰ ਇਹ ਆਵਾਜ਼ ਉਠਾਉਣ ਜਾ ਰਹੇ ਹਾਂ ਕਿ ਹੁਣ ਜਿਹੜੀ ਅਗਲੀ ਮੀਟਿੰਗ ਦੀਪਾਵਲੀ ਤੋਂ ਬਾਅਦ, ਸਾਡਾ ਪ੍ਰਜਾਪਤ ਸਮਾਜ ਹੁਣ ਕੰਮਾਂ ਕਰਨ ਲੱਗਿਆ ਹੋਇਆ, ਅਗਲੀ ਜਿਹੜੀ ਅਸੀਂ ਮੀਟਿੰਗ ਸੱਦਦੇ ਆਲ ਓਵਰ ਪ੍ਰਜਾਪਤ ਸਮਾਜ ਦੀ ਸੱਦਾਂਗੇ, ਉਹਦੇ 'ਚ ਅਸੀਂ ਆਪਣੀ ਵਿਚਾਰ ਲਵਾਂਗੇ ਕਿ ਸਭਾ ਦੇ ਵਿੱਚ ਅਸੀਂ ਕਿਵੇਂ ਉਹਨੂੰ ਪ੍ਰਜਾਪਤ ਸਮਾਜ ਨੂੰ ਚਲਾਉਣਾ ਵਾ। ਇਹ ਨਹੀਂ ਹੈ ਕਿ ਤੁਸੀਂ ਦਸ ਬੰਦੇ ਇਕੱਠੇ ਹੋਏ ਤੇ ਦਸ ਬੰਦੇ ਪ੍ਰਧਾਨ ਚੁਣੋਗੇ ਤੇ ਦਸ ਬੰਦੇ ਆਪਣੀ ਮਰਜ਼ੀ ਨਾਲ ਚਲਾ ਲਓਗੇ।
ਅੱਜ ਵੀ ਇੱਕ ਛੋਟਾ ਮੁੱਦਾ ਆਇਆ ਕਿ ਸਾਡੇ ਜੋ ਪ੍ਰਜਾਪਤ ਸਮਾਜ ਦੇ ਬਰਤਨ ਸੀਗੇ, ਖੈਰ ਮੈਨੂੰ ਤਾਂ ਪਤਾ ਨਹੀਂ ਇਸ ਗੱਲ ਦਾ, ਪਰ ਮੈਂ ਇਹ ਗਰੰਟੀ ਨਾਲ ਕਹਿ ਦਿੰਦਾ ਮੈਂ, ਜਿਵੇਂ ਸਾਡੇ ਹੀ ਮੈਂ ਉਹ ਉਹ ਨਾਮ ਅਨਾਉਂਸ ਨਹੀਂ ਕਰਨਾ ਚਾਹੁੰਦਾ, ਉਹਨਾਂ ਨੂੰ ਬੜਾ ਇੱਕ ਹਰਕ ਆਇਆ ਵੀ ਦੱਸੋ ਕਿਹੜਾ ਬੰਦਾ ਹੈ ਕਿ ਜਿਹੜਾ ਤੁਹਾਨੂੰ ਬਰਤਨ ਨਹੀਂ ਦੇ ਰਿਹਾ ਵਾ। ਸਾਡੇ ਸੀਨੀਅਰ ਮੈਂਬਰ ਹੈ ਤੇ ਮੈਨੂੰ ਵੀ ਬੜਾ ਫੀਲ ਹੋਇਆ। ਚਲੋ ਉਹ ਬੱਚੇ ਸੀਗੇ, ਉਹਨਾਂ ਨੂੰ ਨਹੀਂ ਪਤਾ ਲੱਗਾ। ਸਾਡੇ ਕੋਲ ਜਦੋਂ ਆਂਦੇ, ਅਸੀਂ ਕਿਸੇ ਦੀ ਮਜਾਲ ਨਹੀਂ ਕਿ ਉਹਨਾਂ ਨੂੰ ਉੱਥੇ ਬਰਤਨ ਚੱਕਣ ਤੋਂ ਰੋਕ ਸਕਦਾ ਕੋਈ ਵੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਇਹ ਪ੍ਰਜਾਪਤ ਸੇਵਾ ਸੁਸਾਇਟੀ ਦਾ ਔਰ ਸਾਰੇ ਹੀ ਪੂ- ਪ੍ਰਜਾਪਤ ਸਮਾਜ ਦਾ। ਅਸੀਂ ਚਾਹਾਂਗੇ ਮਿਲ ਜੁਲ ਕੇ ਇਸ ਸਮਾਜ ਨੂੰ ਅਸੀਂ ਅੱਗੇ ਲੈ ਕੇ ਚੱਲੀਏ ਔਰ ਪ੍ਰਜਾਪਤ ਸਮਾਜ ਦੀ ਉੱਨਤੀ ਵਾਸਤੇ ਅਸੀਂ ਦਿਨ ਰਾਤ ਮਿਹਨਤ ਕਰੀਏ। ਔਰ ਸਾਡਾ ਕਿਸੇ ਨਿੱਜੀ ਨਿੱਜੀ ਨਾਲ ਸਾਡਾ ਕਿਸੇ ਨਾਲ ਕੋਈ ਵੀ ਉਹ ਉਹ ਨਹੀਂ ਹੈ, ਸਾਡੀ ਸਿਰਫ ਵਿਚਾਰਾਂ ਦੀ ਮਤਭੇਦ ਆ ਬਸ, ਮਨਭੇਦ ਕੋਈ ਨਹੀਂ ਸਾਡਾ।